ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਪਾਰਸਲ ਮੰਗਵਾਇਆ ਜੀ ਫਲਿੱਪਕਾਰਟ ਤੋਂ। ਆਪਾਂ ਦੇਖਦੇ ਹਾਂ, ਇਹਦੇ ਵਿੱਚ ਹੈਗੀ ਆ ਪ੍ਰੈਸ, ਜਿਹੜੀ ਕਿ ਆਪਣੀ ਨੋਰਮਲ ਪ੍ਰੈਸ ਹੁੰਦੀ ਹੈ, ਕਿ ਇਹ ਇਹਦੇ ਨਾਲੋਂ ਅਲੱਗ ਆ ਗਈ। ਪਹਿਲਾਂ ਆਪਾਂ ਬਾਕਸ ਨੂੰ ਖੋਲ੍ਹਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ। ਇਸਨੂੰ ਆਪਾਂ ਖੋਲ੍ਹ ਕੇ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਪਤਾ ਚੱਲੂ। ਇਹ ਪ੍ਰੈਸ ਵੈਸੇ ਤਾਂ ਆਪਾਂ ਦੇਖਦੇ ਰਹਿੰਦੇ ਹਾਂ ਇੱਦਾਂ ਕਿ ਆਪਣੇ ਸੂਟਾਂ 'ਚ ਵਲ ਹੁੰਦੇ ਨੇ, ਇਸ ਤਰ੍ਹਾਂ ਵਲ ਕੱਢਦੀ ਹੈਗੀ। ਬਾਕੀ ਆਪਾਂ ਇਹਨੂੰ ਇਸਤੇਮਾਲ ਕਰਾਂਗੇ, ਉਸ ਤੋਂ ਬਾਅਦ ਦੇਖਾਂਗੇ। ਰੇਟ ਇਹਦਾ ਪ੍ਰਾਈਜ਼ ਜੇਕਰ ਤੁਸੀਂ ਜਾਣਨਾ ਚਾਹੋ, ਪ੍ਰਾਈਜ਼ ਇਹਦਾ ਹੈਗਾ ਚਾਰ ਸੌ। ਚਾਰ ਸੌ ਦੀ ਅਸੀਂ ਫਲਿੱਪਕਾਰਟ ਤੋਂ ਮੰਗਵਾਈ ਹੈਗੀ। ਇਹ ਜਿਹੜੀ ਆ ਸਾਰੀ ਬਾਡੀ ਹੈ, ਪਲਾਸਟਿਕ ਦੀ ਬਣੀ ਹੋਈ ਹੈਗੀ ਤੇ ਨਾਲ ਇਹਦੇ ਆਪਾਂ ਨੂੰ ਇਹ ਕੱਪ ਮਿਲਿਆ, ਸ਼ਾਇਦ ਇਸ ਦੇ ਵਿੱਚ ਪਾਣੀ ਪੈਂਦਾ ਕਿ ਅਸੀਂ ਪਹਿਲਾਂ ਇਹਨੂੰ ਵਰਤਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਇਹਨਾਂ ਨੇ ਤਾਰ ਦਿੱਤੀ ਹੋਈ, ਨਾਲ ਤਾਰ ਛੋਟੀ ਜਿਹੀ ਹੈ। ਇਹਨੂੰ ਆਪਾਂ ਚਲਾਉਂਦੇ ਹਾਂ, ਚਲਾ ਕੇ ਦੇਖਦੇ ਹਾਂ ਵੀ ਕਿੰਨੀ ਕੁ ਗਰਮ ਹੁੰਦੀ ਆ, ਕਿਸ ਤਰ੍ਹਾਂ ਇਹ ਵਲ ਕੱਢਦੀ ਹੈਗੀ। ਇਹਨੂੰ ਗਰਮ ਹੁੰਦੇ ਨੂੰ ਦੋ ਮਿੰਟ ਹੋ ਚੁੱਕੇ ਨੇ, ਗਰਮ ਹੋ ਗਈ ਆਪਣੀ ਪ੍ਰੈਸ। ਹੁਣ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਇਹ ਕੰਮ ਕਰਦੀ ਹੈ। ਦੇਖੋ, ਪ੍ਰੈਸ ਇਹਨੇ ਕਰ ਦਿੱਤੀ ਹੈ, ਗਰਮ ਹੋ ਗਈ ਆਪਣੀ ਪ੍ਰੈਸ। ਦੇਖਣ ਨੂੰ ਇਹ ਸਹੀ ਲੱਗ ਰਹੀ ਹੈ ਆਪਾਂ ਨੂੰ।
ਇਹ ਆਪਾਂ ਇੱਥੇ ਪ੍ਰੈਸ ਕਰ ਰਹੇ ਹਾਂਗੇ, ਦੇਖੋ ਤੁਸੀਂ। ਇਸ ਤਰ੍ਹਾਂ ਦਾ ਵਾਲ ਸਹੀ ਨਿਕਲਦੇ ਨੇ। ਜਿਸ ਤਰ੍ਹਾਂ ਕਿ ਆਪਣੇ ਸੂਟ ਪਾਇਆ ਹੋਇਆਗਾ ਤਾਂ ਆਪਾਂ ਇਸ ਤਰ੍ਹਾਂ ਪ੍ਰੈਸ ਕਰ ਸਕਦੇ ਹਾਂ। ਇਹਦੇ ਵਿੱਚ ਪਾਣੀ ਪੈਂਦਾ, ਸੁੱਚ ਲੱਗੀ ਹੋਈ ਹੈਗੀ ਇਸ ਜਗ੍ਹਾ ਤੇ, ਪਾਣੀ ਵੀ ਪੈਂਦਾ ਗਾ। ਜੇਕਰ ਆਪਾਂ ਨੇ ਪਾਣੀ ਪਾ ਕੇ ਪ੍ਰੈਸ ਕਰਨੀ ਆ, ਜਿਹਨਾਂ ਵਾਲ ਨਹੀਂ ਨਿਕਲਦੇ, ਤਾਂ ਆਪਾਂ ਪਾਣੀ ਛਿੜਕ ਕੇ ਵੀ ਇਸ ਤਰ੍ਹਾਂ ਪ੍ਰੈਸ ਕਰ ਸਕਦੇ ਆਂਗੇ। ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਇਸ ਜਗ੍ਹਾ ਤੇ ਪੁਆਇੰਟ ਬਣਿਆ ਹੋਇਆ ਪਾਣੀ ਪੈਣ ਦਾ। ਜਿਹੜੀ ਉੱਪਰ ਸੁੱਚ ਦਿੱਤੀ ਹੋਈ ਹੈ, ਦਿੱਤੀ ਹੈ ਪਾਣੀ ਨੂੰ ਛਿੜਕਣ ਦੇ ਲਈ। ਪਾਣੀ ਥੋੜ੍ਹਾ ਹੀ ਪੈਂਦਾ, ਜਿਸ ਤਰ੍ਹਾਂ ਕਿ ਇਹਨਾਂ ਨਾਲ ਕੱਪੀ ਦਿੱਤੀ ਹੈ, ਇੱਕ ਕੱਪੀ ਪਾਣੀ ਦੀ ਪੈਂਦੀ ਹੈ ਇਹਦੇ ਵਿੱਚ। ਇਸ ਤਰ੍ਹਾਂ ਹੁੰਦਾ, ਜੇਕਰ ਆਪਾਂ ਕੋਈ ਵੀ ਟਰੈਵਲ ਕਰ ਰਹੇ ਹਾਂ ਤਾਂ ਜੇਕਰ ਪ੍ਰੈਸ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਵਲ ਪੈ ਜਾਂਦੇ ਕੱਪੜਿਆਂ ਵਿੱਚ, ਆਪਾਂ ਨਾਲ ਵੀ ਇਸ ਨੂੰ ਲਿਜਾ ਸਕਦੇ ਹਾਂ। ਵੈਸੇ ਸਾਰੀ ਪਲਾਸਟਿਕ ਦੀ ਬਾਡੀ ਬਣੀ ਹੋਈ ਹੈਗੀ ਇਸਦੀ। ਦੋ ਮਿੰਟ ਹੋ ਗਏ ਨੇ। ਇਹ ਉਹ ਪਾਣੀ ਪਾਇਆ, ਜਿਸ ਤਰ੍ਹਾਂ ਕਿ ਆਪਾਂ ਨੇ ਕੋਈ ਵੀ ਪ੍ਰੈਸ ਦਾ ਵਲ ਕੱਢਣਾ ਹੁੰਦਾ, ਉਸ ਦੇ ਲਈ ਹੁੰਦਾ। ਦੇਖੋ ਇਸ ਤਰ੍ਹਾਂ, ਇਹ ਦੇਖੋ ਇਹ ਚੀਜ਼। ਜਿਹੜੀ ਪ੍ਰੈਸ ਆ ਉਹਨਾਂ ਲਈ ਜ਼ਿਆਦਾ ਕਾਮਯਾਬ ਹੋ ਸਕਦੀ ਹੈ ਜਿਹੜੇ ਟਰੈਵਲ ਕਰਦੇ ਨੇ। ਕਈ ਵਾਰੀ ਵਲ ਪੈ ਜਾਂਦੇ ਨੇ, ਆਪਾਂ ਇਹਨੂੰ ਨਾਲ ਵੀ ਲਿਜਾ ਸਕਦੇ ਆਂਗੇ ਰਸਤੇ ਦੇ ਵਿੱਚ। ਜੇਕਰ ਆਪਾਂ ਨੇ ਕੋਈ ਵੀ ਪ੍ਰੈਸ ਕਰਨੀ ਆ ਤਾਂ ਇਸ ਤਰ੍ਹਾਂ ਕਰ ਸਕਦੇ ਆਂਗੇ। ਇਹਦਾ ਵਜਨ ਬਹੁਤ ਹਲਕਾ ਹੁੰਦਾ ਗਾ। ਇਹ ਸਿਰਫ ਇਸੇ ਕੰਮ ਲਈ ਹੁੰਦੀ ਹੈਗੀ। ਅਸੀਂ ਮੰਗਵਾ ਕੇ ਟਰਾਈ ਕਰਕੇ ਦੇਖੀ ਵੀ ਕਿਸ ਤਰ੍ਹਾਂ ਦੀ ਹੁੰਦੀ ਹੈਗੀ ਵੈਸੇ, ਕਿਉਂਕਿ ਇਹਦਾ ਵਜਨ ਬਹੁਤ ਘੱਟ ਹੁੰਦਾ ਨਾ, ਇਸ ਕਰਕੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਲਿੰਕ ਥੱਲੇ ਸ਼ੇਅਰ ਕਰ ਦਾਂਗੇ, ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ। ਪਲੀਜ਼ ਸਾਨੂੰ ਨਾ ਫੋਨ ਕਰਿਓ ਜੀ, ਲਿੰਕ ਅਸੀਂ ਸ਼ੇਅਰ ਕਰ ਦਾਂਗੇ, ਤੁਸੀਂ ਆਰਡਰ ਕਰ ਸਕਦੇ ਹੋ, ਫਲਿੱਪਕਾਰਟ ਤੋਂ ਮੰਗਵਾ ਸਕਦੇ ਹੋਗੇ। ਇਹ ਜਿਸ ਤਰ੍ਹਾਂ ਕਿ ਆਪਣੇ ਸਿਲਕ ਦੇ ਸੂਟ ਹੁੰਦੇ ਨੇ, ਆਪਾਂ ਕਈ ਵਾਰੀ ਪ੍ਰੈਸ ਨਹੀਂ ਹੁੰਦੀ, ਜਦੋਂ ਆਪਾਂ ਸੂਟ ਨੂੰ ਪਾ ਲੈਂਦੇ ਤਾਂ ਵਲ ਪੈ ਜਾਂਦੇ ਨੇ, ਤਾਂ ਆਪਾਂ ਇਸ ਤਰ੍ਹਾਂ ਖੜ੍ਹੇ ਖੜ੍ਹੇ ਵੀ ਪ੍ਰੈਸ ਕਰ ਸਕਦੇ ਹਾਂ।
ਕੁਆਲਿਟੀ ਜੀ ਇਹਦੀ ਠੀਕ ਠਾਕ ਆ, ਜਿੰਨੀ ਕਿ ਆਪਣੀਆਂ ਦੂਸਰੀਆਂ ਪ੍ਰੈਸਾਂ ਗਰਮ ਹੁੰਦੀਆਂ ਨੇ ਉਨੀ ਗਰਮ ਨਹੀਂ ਹੁੰਦੀ। ਵੈਸੇ ਵਾਲੇ ਕੱਢ ਦਿੰਦੀ ਹੈ। ਜੇਕਰ ਆਪਣੇ ਖੜੇ ਖੜੇ ਨੇ ਇਸ ਤਰ੍ਹਾਂ ਸੂਟ 'ਚੋਂ ਵਾਲ ਕੱਢਣੇ ਨੇ, ਉਹਦੇ ਲਈ ਸਹੀ ਹੈਗੀ। ਜੇਕਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਤੁਸੀਂ ਫਲਿੱਪਕਾਰਟ ਤੋਂ ਮੰਗਵਾ ਸਕਦੇ ਹੋ। ਤਾਰ ਵੀ ਇਹਨਾਂ ਨੇ ਛੋਟੀ ਦਿੱਤੀ ਹੋਈ ਹੈਗੀ, ਤਾਰ ਵੀ ਦੇਖੋ ਠੀਕ ਠਾਕ ਹੀ ਹੈਗੀ।
ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੇਕਰ ਇੱਦਾਂ ਦੀ ਕੋਈ ਹੋਰ ਵੀ ਚੀਜ਼ ਆਪਣੇ ਧਿਆਨ ਦੇ ਵਿੱਚ ਆਉਂਦੀ ਹੈ, ਮੰਗਵਾ ਕੇ ਆਪਾਂ ਟਰਾਈ ਕਰ ਸਕਦੇ ਹਾਂ, ਕਿਉਂਕਿ YouTube 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਇਹੋ ਜਿਹੀਆਂ ਚੀਜ਼ਾਂ। ਆਪਾਂ ਨੂੰ ਇਸ ਕਰਕੇ ਟਰਾਈ ਕਰੀਏ ਵੀ ਇਹ ਕਿੰਨਾ ਕੁ ਕੰਮ ਕਰਦੀ ਹੈਗੀ।